ਇੰਨੇ ਕੁ ਦਾ ਦੇ ਦਾਂਗੇ ਕਿ ਕਿਸੇ ਨੇ ਇਕੱਲਾ 60 ਵੀ ਨਹੀਂ ਦੇਣਾ।
ਠੀਕ ਆ।
ਹਾਂ,
ਮਾਡਲ ਹੈਗਾ 15।
15, 16 ਵਾਲੇ ਟਾਇਰ ਆ ਪਿਛਲੇ, ਮੂਹਰਲੇ 750 ਵਾਲੇ, ਪਾਵਰ ਸਟੀਅਰਿੰਗ ਆ, 2 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ।
ਠੀਕ ਆ।
460 ਡਿਮਾਂਡ ਆ, ਡਾ ਕੀ ਡੋਨਾ ਮਨਦੀਪ ਓਏ, ਖੁੱਲੇ ਜਿਹੇ ਦਿਲ ਨਾਲ ਡਾ ਦੇ।
ਤੁਸੀਂ ਉਡਾਓ।
ਨਹੀਂ, ਡਾ ਦੇ ਤੂੰ, ਮੰਨ ਲਾ।
460 ਡਿਮਾਂਡ ਆ, 410 ਦੇ ਵਿੱਚ ਦੇ ਦਿਓ। 410।
ਇੱਕੋ ਰੇਟ ਬੋਲਾਂ?
ਹੂੰ।
ਯੈਸ ਨੋ?
ਹੂੰ ਹੂੰ ਨਹੀਂ।
ਰੁਪਈਆ ਨਹੀਂ ਕੱਢਣਾ। 390 ਦਾ।
390 ਦਾ।
ਦੇ ਦੂ ਕੋਈ 60?
ਨਹੀਂ ਦੇ ਸਕਦਾ ਜੀ, 70,000 ਰੁਪਿਆ ਉੱਡ ਗਿਆ।
ਕੋਈ ਦੇ ਦੂ ਫਾਰਮ 60?
ਨਹੀਂ, ਠੀਕ ਹੈ ਜੀ।
ਆਹ ਦੇਖ ਯਾਰ ਮਨਦੀਪ ਯਾਰ, ਆਪਾਂ ਕੋਈ ਮਜ਼ਾਕ ਚੌੜ ਥੋੜੀ ਕਰਦੇ ਆ ਯਾਰ ਬਾਈ ਯਾਰ।
ਆ ਪਏ ਆ ਬਾਈ।
ਜਮਾ ਹੀ ਨਵਾਂ ਟਰੈਕਟਰ ਬਾਈ, ਹਾਰ ਪਾ ਕੇ ਲੈ ਜਾਓ, 22/23 ਮਾਡਲ।
ਜਮਾਂ ਹੀ ਨਵਾਂ। ਠੀਕ ਹੈ ਜੀ।
ਹਾਂ।
ਤੇ ਬਈ ਇੰਜਣ ਉਂਜਣ ਨਾ ਐ ਜਮਾ ਮੰਨ ਕੇ ਚੱਲ ਵੀ ਯਾਰ ਜਮਾ ਹੀ ਨਵਾਂ ਯਾਰ ਬਹੁਤ।
ਯਾਰ ਜਿਵੇਂ ਏਜੰਸੀ 'ਚ ਖੜਾ ਹੁੰਦਾ ਉਦਾਂ ਹੀ ਆ ਬਾਈ।
ਏਜੰਸੀ ਵਾਲਿਆਂ ਨੂੰ ਵੀ ਕੰਡੀਸ਼ਨ ਵਧੀਆ ਹੈਗੀ।
ਹਾਂ, 990 ਡਿਮਾਂਡ।
990।
ਬੋਲ।
ਕਿੰਨਾ ਉਡਾਉਂਗੇ?
ਡਾ ਕਿੰਨੇ ਲਾਉਣਾ?
ਨਹੀਂ, ਉਡਾਓ ਤੁਸੀਂ।
ਮਾੜਾ ਜਿਹਾ ਦਿਲ ਵੱਡਾ ਰੱਖ, ਸ਼ਰਮੇ ਕੋਲੇ ਖੜਾ ਯਾਰ, ਬੋਲ।
ਨਹੀਂ ਤੁਸੀਂ ਮੈਂ ਸਾਰੇ ਚ ਮੈਂ ਹੀ ਉਡਾਇਆ।
ਤੂੰ ਡਾ ਕੀ ਡਾਉਣਾ ਯਾਰ?
45 ਉਡਾ ਦਿਓ।
50 ਹੀ ਕਹਦਾ ਕਰ ਸਿੱਧਾ।
ਹਾਂਜੀ।
ਇੱਕੋ ਰੇਟ ਵੀਰੇ, 3,70,000।
ਜੀ। 370 ਦਾ।
ਐਂ ਟੁੱਟ ਗਿਆ।
ਮੈਂ ਟੁੱਟ ਗਿਆ ਬਾਈ, ਠੀਕ ਆ।
ਉਦੋਂ ਬਾਅਦ ਆ ਗਿਆ ਸਪੈਸ਼ਲ ਐਡੀਸ਼ਨ ਵਾਲਾ।
ਜੀ, ਆ ਰਿਹਾ ਪੈਕ।
ਉਹਨੂੰ ਆ ਜਾਣੇ, ਕੋਈ ਗੱਲ ਨਹੀਂ ਇੱਥੇ।
ਹਾਂ।
ਤੇ ਟਰੈਕਟਰ ਗੇਅਰ ਇੰਜਨ ਦਾ ਬਹੁਤ ਹੀ ਵਧੀਆ।
ਕਾਗਜ਼ ਕੂਗਜ਼ ਓਕੇ ਹੈ ਜੀ?
ਮੈਂ ਹਾਂ ਜ਼ਿੰਮੇਵਾਰੀ ਹੈ ਜੀ ਉਹਦਾ, ਸਾਡੀ ਜ਼ਿੰਮੇਵਾਰੀ ਹੈ ਬਾਈ।
ਜੀ। ਲੈਣ ਦੇਣ
ਤੂੰ ਦੱਸ ਦੇ।
40,000 ਰੁਪਇਆ ਕਰ ਦਿਓ ਮਾਨਤਾਨ।
ਮੈਂ ਕਿਹਾ 50,000 ਤੋਂ ਘੱਟ ਸਾਡੇ ਨਾਲ ਗੱਲ ਹੀ ਨਾ ਕਰਿਆ ਕਰੋ।
ਠੀਕ ਆ, ਫਿਰ 50 ਕਰ ਦਿਓ, ਫਿਰ 50 ਕਰ ਦਿਓ।
ਇੱਕੋ ਰੇਟ ਬੋਲਾਂ?
ਹਾਂਜੀ।
ਯੈਸ ਨੋ ਹੀ ਆ, ਐਦੂ ਨਹੀਂ ਘਟਣਾ।
ਜੈਸ ਨੋ ਜੀ, ਠੀਕ ਆ।
ਪੂਰਾ 6 ਲੱਖ।
70,000 ਰੁਪਇਆ ਮਾਨਤਾਨ।
ਇੰਨਾ ਹੈਰਾਨ ਕਿਉਂ ਹੁੰਨਾ?
ਜੀ।
ਅਦੇ ਹੋਰ ਵੀ ਕਰ ਦਾਂਗੇ।
ਜੀ, ਠੀਕ ਆ।
ਭੋਲੂ ਸੋਚੀ ਜਾਂਦਾ ਕਿ ਮੇਰਾ ਪਿਓ ਬੋਲੀ ਕੀ ਜਾਂਦਾ।
ਆ ਜਾ ਭੋਲੂ, ਇੱਧਰ ਆ ਜਾ। ਭੋਲੂ ਸੋਚੀ ਜਾਂਦਾ ਉਧਰ।
ਕੀ ਹੋ ਗਿਆ?
ਨਾ ਨਾ, ਮੈਨੂੰ ਤਾਂ ਕੀ ਹੋਣਾ ਗਾ।
1000 ਰੁਪਿਆ ਚਾਬੀ ਨਾਲ, ਇੰਜਨ ਦਾ ਤੇਲ ਚੇਂਜ, ਡੰਡਾ, ਫੱਟੀ, ਬੈਟਰੀ।
ਵੀ ਅੱਜ ਆ ਬਾਈ ਬੁੱਧਵਾਰ ਤੇ ਆਪਾਂ ਤਲਵੰਡੀ ਸਾਬੋ ਸ਼ਰਮਾ ਜੀ ਦੇ ਕੋਲ ਖੜੇ ਆ। ਸ਼ਰਮਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ, ਕੀ ਹਾਲ ਆ?
ਠੀਕ ਹੋ ਜੀ?
ਉਹ ਠੀਕ ਹੋ ਬਾਈ? ਮੋਸਟ welcome ਬਾਈ ਸਾਡੇ ਗਰਾਊਂਡ ਦੇ ਵਿੱਚ ਆਉਣ ਵਾਸਤੇ ਬਾਈ।
ਵਧੀਆ, ਧੰਨਵਾਦ ਜੀ ਤੁਹਾਡਾ। ਜੀ ਜੀ।
ਪਹਿਲਾਂ ਤਾਂ ਤੈਨੂੰ ਸੌਰੀ, ਉਦੋਂ ਬਾਅਦ ਸਾਡੇ ਭਰਾਵਾਂ ਨੂੰ ਸੌਰੀ।
ਨਹੀਂ ਨਹੀਂ।
ਮੈਂ ਥੋੜਾ ਜਿਹਾ ਪਰੇਸ਼ਾਨ ਸੀ ਕੋਈ ਗੱਲੋਂ, ਤੇ ਇੱਕ ਮੇਰੇ ਮੁੰਡੇ ਦੇ ਪੇਪਰ ਹੋਣ ਡਏ ਆ, ਮੈਂ ਇਕੱਲਾ ਰਹਿ ਗਿਆ ਸੀ ਕੰਮ ਦੇ ਵਿੱਚ, ਇਸ ਕਰਕੇ ਫੋਨ ਚੱਕਣਾ ਥੋੜਾ ਜਿਹਾ ਘੱਟ ਗਿਆ ਸੀ, ਮੁਸ਼ਕਲ ਹੋ ਗਿਆ ਸੀ ਹਨਾ।
ਹਾਂਜੀ, ਘਟ ਗਿਆ ਸੀਗਾ ਜੀ। ਜੀ।
ਤੇ ਜੇ ਬਈ ਫੋਨ ਨਹੀਂ ਚੱਕੀ ਜਾਂਦਾ, ਬੇਨਤੀ ਹੱਥ ਬੰਨ੍ਹ ਕੇ ਕਿ ਮਤਲਬ ਮੇਰੇ ਦੋਨੇ ਮੋਬਾਈਲਾਂ ਤੇ WhatsApp ਚੱਲਦਾ, ਮੈਸੇਜ ਕਰ, ਬੇਨਤੀ ਹੱਥ ਬੰਨ੍ਹ ਕੇ ਬਾਈ ਯਾਰ, ਮੇਰਾ ਜੀ ਨਹੀਂ ਕਰਦਾ ਨਾ ਫੋਨ ਚੱਕਾਂ, ਕਿ ਗਲਤ ਗੱਲ ਹੈ ਮੇਰੀ?
ਹਾਂਜੀ, ਮੈਸੇਜ। ਠੀਕ ਹੈ ਜੀ, ਸਹੀ ਹੈ ਜੀ।
ਤੇ ਬੇਨਤੀ ਹੱਥ ਬੰਨ੍ਹ ਕੇ ਵੀਰੇ ਹਨਾ। ਤੇ ਅੱਜ 14 ਤਰੀਕ ਆ, ਪਹਿਲਾ ਮਹੀਨਾ 2026।
26 ਜੀ, ਹਾਂ।
ਠੀਕ ਹੈ ਗੱਲ। ਮਨਦੀਪ ਨਾਲ ਅੱਜ 2 ਮਹੀਨੇ ਬਾਅਦ ਵੀਡੀਓ ਪਾ ਰਹੇ ਆ।
ਹਾਂਜੀ।
ਮਹੀਨਾ ਡੇਢ ਮਹੀਨਾ ਹੋ ਗਿਆ ਨਾ ਮਨਦੀਪ?
ਹਾਂਜੀ ਹਾਂਜੀ, ਹੋ ਗਿਆ ਜੀ।
ਲੈ ਮਨਦੀਪ ਸਿੰਘ, ਪਹਿਲਾਂ ਦਿਖਾ ਦਈਏ ਆਪਾਂ।
ਸੋਨਾਲੀਕਾ 35।
24 ਮਾਡਲ।
ਠੀਕ ਹੈ ਜੀ।
ਮਨਦੀਪ ਸਿੰਘ, ਜਮਾਂ ਹੀ ਨਵਾਂ ਟਰੈਕਟਰ ਆ, 480 ਘੰਟੇ ਚੱਲਿਆ ਹੋਇਆ।
480?
80 ਘੰਟੇ ਚੱਲਿਆ ਹੋਇਆ ਵੀਰੇ।
ਠੀਕ ਆ।
ਰੁਪਈਏ ਦਾ ਰੁਪਈਆ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਆ ਵੀਰੇ।
ਜੀ।
ਰੁਪਈਆ ਹੀ ਆ ਟਰੈਕਟਰ, ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਦੇਣਦਾਰ।
ਠੀਕ ਹੈ ਜੀ।
6 ਲੱਖ 10 ਹਜ਼ਾਰ ਡਿਮਾਂਡ, ਹੁਣ ਘਟਾ ਲਾ, ਕੀ ਘਟਾਉਣਾ ਤੂੰ?
6 10।
ਪਾ ਦੋ।
ਤੁਸੀਂ ਉਡਾਓ ਸ਼ਰਮਾ ਜੀ, ਸਾਡੇ ਤੋਂ ਕਈ ਵਾਰੀ ਘੱਟ ਵੱਧ ਉੱਡ ਜਾਂਦਾ।
4 ਲੱਖ 80 ਹਜ਼ਾਰ ਦਾ।
4 ਲੱਖ 80 ਦਾ।
ਹਾਂਜੀ।
ਅੱਛਾ, ਨਹੀਂ, ਡਿਮਾਂਡ ਕਿੰਨੀ ਸੀ?
5 10।
5 10 ਸੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਠੀਕ ਹੈ ਸ਼ਰਮਾ ਜੀ।
ਉਸ ਤੋਂ ਬਾਅਦ ਆ ਗਿਆ ਸਵਰਾਜ 735।
ਸਵਰਾਜ 735।
ਇਹ ਆਪਾਂ ਟਰੈਕਟਰ ਕੱਟਿਆ ਸੀ ਮਨਦੀਪ ਸਿੰਘ ਲੱਖ ਰੁਪਈਏ ਦਾ।
ਠੀਕ ਆ।
ਆਪਾਂ ਰਸੀਦ ਵੀ ਦਿਖਾ ਦਾਂਗੇ, ਕਸਟਮਰ ਨਾਲ ਗੱਲ ਵੀ ਕਰਾ ਦਾਂਗੇ ਜਿਹਤੋਂ ਕੱਟਿਆ।
ਠੀਕ ਹੈ ਜੀ।
ਠੀਕ ਹੈ ਗੱਲ ਵੀਰੇ।
ਰੰਗ ਪੇਂਟ ਦਾ ਓਰੀਜਨਲ ਆ?
ਸਾਰਾ ਓਰੀਜਨਲ, ਗੇਅਰ ਇੰਜਨ ਦਾ ਬੜਾ ਬਹੁਤ ਵਧੀਆ ਟਰੈਕਟਰ ਆ, ਬਹੁਤ ਵਧੀਆ।
ਠੀਕ ਠੀਕ ਹੈ ਜੀ। ਤੇ ਟਾਇਰ ਟੂਰ ਕਿੰਨੇ ਪੈਸੇ ਪਏ ਆ ਜੀ?
ਟਾਇਰ ਹੈਗੇ ਆ ਬਾਈ 60 ਕੁ ਪੈਸੇ, ਅੱਧੇ ਮੰਨ ਲਓ, ਕੋਈ ਚੱਕਰ ਨਹੀਂ।
60 ਪੈਸੇ ਜੀ। ਹਾਂ ਹਾਂ ਜੀ।
ਗੇਅਰ ਇੰਜਨ ਦਾ ਬਹੁਤ ਵਧੀਆ ਬਾਈ, ਲੱਖ ਦਾ ਕੱਟਿਆ ਸੀ।
ਹੂੰ
ਹੁਣ ਮਨਦੀਪ ਕਿੰਨੇ ਦਾ ਦੇ ਦਈਏ ਤੁਹਾਨੂੰ? ਇਹਦਾ ਜੈਸ ਨੂੰ 95,000, 5000 ਘੱਟ ਦਾ।
ਹੂੰ 95 ਦਾ। ਠੀਕ ਹੈ ਜੀ, 5000 ਰੁਪਇਆ ਘਾਟੇ ਨਾਲ ਬਾਈ 95 ਦਾ ਇਹ ਲੈ ਜਿਓ। ਤੇ ਹੁਣ ਆ ਗਿਆ ਬਾਈ 60 55 ਫਾਰਮ।
ਇਹ ਇੰਨੇ ਕੁ ਦਾ ਦੇ ਦਾਂਗੇ ਕਿ ਕਿਸੇ ਨੇ ਇਕੱਲਾ 60 ਵੀ ਨਹੀਂ ਦੇਣਾ।
ਠੀਕ ਆ।
ਹਾਂ,
ਮਾਡਲ ਹੈਗਾ 15।
15 16 ਵਾਲੇ ਟਾਇਰ ਆ ਪਿਛਲੇ, ਮੂਹਰਲੇ 750 ਵਾਲੇ, ਪਾਵਰ ਸਟੀਅਰਿੰਗ ਆ, 2 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ।
ਠੀਕ ਆ।
460 ਡਿਮਾਂਡ ਆ, ਡਾ ਕੀ ਡੋਨਾ ਮਨਦੀਪ ਖੁੱਲੇ ਜੇ ਦਿਲ ਨਾਲ ਡਾ ਦੇ।
ਤੁਸੀਂ ਉਡਾਓ।
ਨਹੀਂ ਡਾ ਦੇ, ਤੂੰ ਮੰਨ ਲਾ।
460 ਡਿਮਾਂਡ ਆ, 410 ਦੇ ਵਿੱਚ ਦੇ ਦਿਓ। 410।
ਇੱਕ ਫੋਨ ਦਾ ਖਹਿੜਾ ਛੱਡ ਦੇ, ਇੱਕੋ ਰੇਟ ਬੋਲਾਂ, ਜੈਸ ਨੋ, ਰੁਪਈਆ ਨਹੀਂ ਕੱਢਣਾ।
ਹੂੰ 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 ਨਹੀਂ,
390 ਦਾ
390 ਦਾ
ਦੇ ਦੂ ਕੋਈ 60,
ਨਹੀਂ ਦੇ ਸਕਦਾ ਜੀ। 70,000 ਰੁਪਿਆ ਉੱਡ ਗਿਆ, ਨਹੀਂ ਦੇ ਸਕਦਾ ਬਾਈ।
ਕੋਈ ਦੇ ਦੂ ਫਾਰਮ 60 ਆਪਾਂ ਦੇਤਾ।
ਠੀਕ ਹੈ ਜੀ। ਹੁਣ ਆ ਗਿਆ, ਹੁਣ ਮੈਸੀ ਆ ਗਿਆ।
ਮੈਸੀ, ਮੈਸੀ ਇਹ ਵਿਕ ਗਿਆ।
ਅੱਛਾ, ਇਹ ਸੇਲ ਹੋ ਗਿਆ। ਠੀਕ ਹੈ ਜੀ।
15 ਮਾਡਲ ਆ, ਕੰਡੀਸ਼ਨ 20 21 ਵਰਗਾ, ਟਾਇਰ ਨਵੇਂ, ਚਾਬੀ ਲੱਗੀ ਹੋਵੇ, ਕਲਮ ਲੱਗੀ ਹੋਵੇ, ਆਪਾਂ ਦੇਣਦਾਰ ਆ ਵੀਰੇ।
ਠੀਕ ਆ ਜੀ। ਟਾਇਰ ਨਵੇਂ ਆ। ਠੀਕ ਹੈ ਜੀ। ਰੰਗ ਰੋਗਨ ਦਾ?
ਮੈਂ ਹੈ ਰੁਪਈਏ ਦਾ ਰੁਪਈਆ ਓਰੀਜਨਲ।
ਠੀਕ ਹੈ ਜੀ।
435 ਡਿਮਾਂਡ, ਡਾ ਕੀ ਡੋਨਾ
435। 35 ਉਤਲਾ ਉਡਾ ਦਿਓ, ਪੂਰਾ 4 ਕਰ ਦਿਓ
ਜੈ ਜਿਹੜਾ ਦੇ ਯਾਰ, ਸਮਾਰ ਕੇ ਜਿਹੜਾ ਦੇ, ਕੋਈ ਪਰਵਾਹ ਨਹੀਂ, ਸਮਾਰ ਕੇ ਜਿਹੜਾ ਦੇ।
ਹੈ। ਕੋਈ ਨਾ, ਫਿਰ ਉਡਾਓ ਤੁਸੀਂ।
3,70,000 ਦਾ।
370 ਦਾ, 65,000 ਰੁਪਿਆ, 65,000 ਰੁਪਿਆ ਉੱਡ ਗਿਆ ਬਾਈ।
65 ਉੱਡ ਗਿਆ, ਉੱਡ ਗਿਆ। ਲਾਸਟ ਤੇ ਹੋਰ ਵੀ ਡਾਊਂਗਾ, ਟੈਨਸ਼ਨ ਨਾ ਲੈ।
ਠੀਕ ਆ। ਮਾਨਤਾਨ ਹੋਰ ਹੋਊਗਾ ਹਨਾ।
ਫੁੱਲ
ਠੀਕ ਹੈ ਜੀ। ਤੇ ਹੁਣ ਆ ਗਿਆ 50 ਫਾਰਮ 50।
18 18 ਮਾਡਲ ਆ ਵੀਰੇ।
ਠੀਕ ਹੈ ਜੀ।
ਸਾਈਡ ਗੇਅਰ ਆ, 50 HP ਆ, ਫਾਰਮ 60 ਹੀ ਸਮਝੋ ਇਹਨੂੰ।
60 ਹੀ ਸਮਝੋ, ਹਾਂ।
ਠੀਕ ਹੈ ਗੱਲ?
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਟਰੈਕਟਰ ਆ। ਗੇਅਰ ਇੰਜਨ ਦਾ ਵਧੀਆ ਟਰੈਕਟਰ ਆ।
ਠੀਕ ਹੈ ਜੀ।
385 ਡਿਮਾਂਡ, ਢਾਈ ਕੀ ਡਾਉਣਾ?
385, 40,000 ਰੁਪਇਆ ਉਡਾ ਦਿਓ।
ਹੁੰਦਾ ਤਾਂ।
345 ਦਾ ਰਹਿ ਗਿਆ।
340 ਦਾ ਹੀ ਦੇ ਦੂੰ।
340 ਦਾ।
ਜੈਸ ਨੂੰ ਯਾਰ, ਰੁਪਈਆ ਨਹੀਂ ਕੱਟਣਾ।
ਠੀਕ ਆ। 340 ਦੇ ਵਿੱਚ ਬਾਈ ਆਹ ਫਾਰਮ 50 EPI ਆ ਗਿਆ ਹਨਾ ਜੀ?
ਦੇ ਕੇ ਦਿਖਾਵੇ ਕੋਈ 18 ਮਾਡਲ। EPI ਜੀ, EPI ਵਾਲੀ ਹਿੱਸੇ ਵਾਲਾ ਵੀ ਆ, ਹਿੱਸਾ ਵੀ EPI ਆ।
ਹਾਂ, ਰੰਗ ਰੋਗਨ ਦਾ ਪੂਰਾ ਓਕੇ ਆ।
ਓਕੇ ਆ ਜੀ, ਓਕੇ।
ਠੀਕ ਹੈ ਜੀ। ਰੰਗ ਰੋਗਨ ਦਾ ਬਾਈ ਬਹੁਤ ਸੋਹਣਾ ਟਰੈਕਟਰ ਪਿਆ ਹੋਇਆ, ਛਤਰੀ ਵਗੈਰਾ ਲੱਗੀ ਹੋਈ ਆ, ਮਰਗਾੜ ਮਰਗੂੜ ਐ ਜਮਾ ਪੂਰੇ ਵਧੀਆ, ਜਿਸਤੀ ਪਾਈਪਾਂ ਦੀ ਛਤਰੀ ਆ। ਤੇ ਹੁਣ ਸ਼ਰਮਾ ਜੀ ਕਿਹੜਾ?
56 20।
56 20 ਆ ਗਿਆ ਬਾਈ।
22/23, 900 ਘੰਟਾ ਚੱਲਿਆ, ਓਰੀਜਨਲ।
900 ਘੰਟਾ।
ਓਰੀਜਨਲ।
ਪਹਿਲੀ ਪਾਰਟੀ ਦਾ ਹੀ ਹੋਣਾ ਫਿਰ ਤਾਂ।
ਬਿਲਕੁਲ ਨਵੇਂ ਟਾਇਰ ਆ ਜੀ, ਗੁੱਡੀਆਂ ਦੇ ਵੀ ਆਦੇ ਮਾਰ ਕੇ ਪਏ ਆ ਬਾਈ ਇਹਦੇ, MRF ਦੇ। ਆਹ ਦੇਖ ਯਾਰ ਮਨਦੀਪ ਯਾਰ, ਆਪਾਂ ਕੋਈ ਮਜ਼ਾਕ ਚੌੜ ਥੋੜੀ ਕਰਦੇ ਆ ਯਾਰ ਬਾਈ ਯਾਰ।
ਠੀਕ ਹੈ ਜੀ। ਆ ਪਏ ਆ ਬਾਈ,
ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਹਾਰ ਪਾ ਕੇ ਲੈ ਜਾਓ, 22/23 ਮਾਡਲ।
ਜਮਾ ਹੀ ਨਵਾਂ। ਠੀਕ ਹੈ ਜੀ।
ਹਾਂ
ਤੇ ਬਾਈ ਇੰਜਣ ਉਂਜਣ ਨਾ ਐ ਜਮਾ ਮੰਨ ਕੇ ਚੱਲ ਵੀ ਯਾਰ ਜਮਾ ਹੀ ਨਵਾਂ ਯਾਰ ਬਹੁਤ।
ਯਾਰ, ਜਿਵੇਂ ਏਜੰਸੀ 'ਚ ਖੜਾ ਹੁੰਦਾ ਉਦਾਂ ਹੀ ਆ ਬਾਈ।
ਏਜੰਸੀ ਵਾਲਿਆਂ ਨੂੰ ਵੀ ਕੰਡੀਸ਼ਨ ਵਧੀਆ ਆ ਗਈ।
ਹਾਂ, 990 ਡਿਮਾਂਡ।
990।
ਬੋਲ ਅੜਾ ਕਿੰਨੇ ਲਾਉਣਾ?
ਕਿੰਨਾ ਉਡਾਉਂਗੇ? ਨਹੀਂ ਉਡਾਓ ਤੁਸੀਂ, ਨਹੀਂ ਤੁਸੀਂ, ਮੈਂ ਸਾਰੇ ਚੋਂ ਮੈਂ ਹੀ ਉਡਾਇਆ
ਮਾੜਾ ਜਿਹਾ ਦਿਲ ਵੱਡਾ ਰੱਖ, ਸ਼ਰਮੇ ਕੋਲੇ ਖੜਾ ਯਾਰ, ਬੋਲ ਤੂੰ ਡਾ ਕੀ ਡਾਉਣਾ ਯਾਰ?
ਇਹਦੇ ਹੁਣ।
90,000 ਰੁਪਏ ਲਿਖਿਆ, ਦਾ ਬੋਲ ਕੀ ਬੋਲ,
ਹਾਂ, ਇਹਦੇ ਚੋਂ 40,000 ਰੁਪਇਆ ਉਡਾ ਦਿਓ, 40 45 45 ਕਰ ਦਿਓ।
50 ਹੀ ਕਹਿੰਦੇ ਸਿੱਧਾ।
ਚਲੋ ਰਾਉਂਡ ਫਿਗਰ ਦੇ ਵਿੱਚ ਕਰ ਦਿਓ ਫਿਰ 50।
ਟਰੈਕਟਰ ਦੇਵਾਂਗੇ 9,30,000 ਦਾ। ਆ ਹਾਂ, 30,000 ਦਾ।
30 ਦਾ।
60 ਉੱਡ ਗਿਆ।
60 ਉੱਡ ਗਿਆ ਬਈ।
ਦਿਲ ਵੱਡੇ ਰੱਖ, ਜੇ ਸਾਡੇ ਨਾਲ ਖੜਨਾ ਤਾਂ ਫਿਰ ਉਹਨਾਂ ਜਾ
ਜੀ ਜੀ, ਸਾਨੂੰ ਐ ਹੁੰਦਾ ਨਾ ਕਿਤੇ ਵੱਧ ਨਾ ਉਡਾ ਦਈਏ, ਕਈਆਂ ਚੋਂ ਵੱਧ ਵੀ ਉੱਡ ਜਾਂਦਾ।
ਉੱਡ ਜੇ। 56 20, 21 ਮਾਡਲ, ਪੰਜਾਬ ਨੰਬਰ, ਕੰਪੈਸਿਟੀ ਜੈਕ ਲੱਗਿਆ, ਯੂਜੀ ਗੇਅਰ ਆ, ਉਹ ਕ੍ਰਿਪਰ ਗੇਅਰ ਆ, ਯੂਜੀ ਗੇਅਰ ਆ, ਦੋਨੇ 65 HP ਆ,
21 ਮਾਡਲ ਆ। ਠੀਕ ਆ, ਠੀਕ ਆ, ਠੀਕ ਆ।
ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਿਆ ਹੋਇਆ, ਫਾਈਬਰ ਛਤਰੀ ਨਾਲ ਦੀ ਆ, ਘੋਲਾ ਬੈਂਪਰ ਪੂਰਾ ਮਜ਼ਬੂਤ ਲੱਗਿਆ ਆ ਵੀ ਲੋਹੇ ਦੇ ਆ।
ਵੇਟ ਆ
21 ਮਾਡਲ ਆ, Punjab number, first party, 990।
first party ਦਾ। 990 ਹੈ ਜੀ ਡਿਮਾਂਡ ਹੈ ਨਾ।
ਹਾਂਜੀ ਹਾਂਜੀ,
ਚਲੋ ਉਡਾਓ ਫਿਰ।
ਤੁਸੀਂ ਦੱਸ ਦਿਓ।
ਨਹੀਂ ਉਡਾਓ ਤੁਸੀਂ।
9,40,000 ਦਾ
940 ਦਾ। 50 ਉੱਡ ਗਿਆ ਬਾਈ, 50 ਉੱਡ ਗਿਆ ਇਹਦੇ ਵਿੱਚੋਂ, 56 20 ਦੇ ਵਿੱਚੋਂ।
ਉੱਡ ਗਿਆ। ਹਾਂਜੀ
ਬਹੁਤ ਸੋਹਣਾ ਰੰਗ ਰੋਗਨ ਦਾ ਓਕੇ ਆ ਜਮਾ, ਗੇਅਰ ਇੰਜਨ ਦਾ ਓਕੇ ਆ।
ਯਾਰ, ਨਵਾਂ ਹੀ ਆ।
ਹਾਂ
ਉਸ ਤੋਂ ਬਾਅਦ ਆ ਗਿਆ 9500, ਇਹਨੂੰ ਦਿਖਾਉਨੇ ਆ ਇੱਕ ਮਿੰਟ।
ਠੀਕ ਆ।
20 ਮਾਡਲ ਆ ਇਹ।
ਹਾਂ,
ਕੋਈ ਨੀ, ਬਹਿ ਜਾ ਬਹਿ ਜਾ ਵੀਰੇ, ਬਹਿ ਜਾ ਬਹਿ ਜਾ।
ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ।
20 ਮਾਡਲ ਆ, ਟਾਇਰ ਬਿਲਕੁਲ ਨਵੇਂ ਆ, 4 ਸਪੀਡ ਆ ਇਹ, ਰੁਪਈਏ ਦਾ ਰੁਪਈਆ ਰੇਟ,
ਠੀਕ ਆ। ਜੀ।
5,90,000 ਡਿਮਾਂਡ।
590।
ਹਾਂਜੀ,
ਕਿੰਨੇ ਦੇ ਵਿੱਚ ਦੇ ਦੋਗੇ?
ਇੱਕੋ ਹੀ 5,70,000।
570 ਦਾ? 570 ਦਾ ਬਾਈ ਲੈ ਜਿਓ, ਬਹੁਤ ਸੋਹਣਾ ਟਰੈਕਟਰ ਪਿਆ ਹੋਇਆ।
4 ਸਪੀਡ ਹੈ ਜੀ ਇਹ।
ਹਾਂ, ਇੱਕ ਆਪਣਾ ਬਾਹਰ ਉਹ ਹੋ ਗਿਆ ਸੇਲ?
ਨਹੀਂ ਜੀ, 50 50 ਡੀ ਖੜਾ ਜੀ।
ਠੀਕ ਆ।
13/14।
13/14, ਠੀਕ ਆ।
13/14 ਸਾਰਾ ਓਰੀਜਨਲ ਹੈ ਜੀ। ਗੇਅਰ ਇੰਜਨ ਰੁਪਈਏ ਦਾ ਰੁਪਈਆ। ਠੀਕ ਹੈ ਗੱਲ?
ਠੀਕ ਆ।
4,35,000 ਡਿਮਾਂਡ, ਅੜਾ ਕੇ ਡੋਨਾ ਉਹ ਅੜਾ ਕੇ ਡੋਨਾ
435। ਔਰ ਉਤਲਾ ਉਡਾ ਦੋ ਫਿਰ 35,000 ਰੁਪਿਆ।
ਮਾਰ ਕੇ ਜੇ ਉਡਾ ਦੇ ਮਨਦੀਪ ਯਾਰ।
435 ਆ, 45 ਉਡਾ ਦਿਓ।
50 ਹੀ ਕਹਿੰਦਾ ਕਰ ਸਿੱਧਾ।
ਹਾਂਜੀ।
ਇੱਕੋ ਰੇਟ ਵੀਰੇ, 3,70,000।
ਜੀ। 370 ਦਾ।
ਐਂ ਟੁੱਟ ਗਿਆ।
ਮੈਂ ਟੁੱਟ ਗਿਆ ਬਾਈ, ਠੀਕ ਆ
ਉਦੋਂ ਬਾਅਦ ਆ ਗਿਆ ਸਪੈਸ਼ਲ ਐਡੀਸ਼ਨ ਵਾਲਾ, ਉਹਨੂੰ ਆ ਜਾਣੇ, ਕੋਈ ਗੱਲ ਨਹੀਂ ਇੱਥੇ।
ਜੀ। ਆ ਰਿਹਾ ਬੈਕ। ਹਾਂ, ਲੈ ਵੀ ਭੋਲਿਆ ਲਾ ਦੇ ਕਰਾਂ।
ਗੇਅਰ ਇੰਜਨ ਦਾ ਯਾਰ ਬਹੁਤ ਵਧੀਆ ਟਰੈਕਟਰ ਆ, ਬਹੁਤ ਵਧੀਆ।
ਠੀਕ ਹੈ ਜੀ।
ਠੀਕ ਹੈ ਗੱਲ ਵੀਰੇ?
ਕਨੋਪੀ ਵਗੈਰਾ ਲੱਗੀ ਹੋਈ ਆ।
ਕਨੋਪੀ ਨਾਲ ਦੀ ਆ, ਟਾਇਰ ਬਿਲਕੁਲ ਨਵੇਂ ਆ।
ਠੀਕ ਆ। ਹੂੰ ਹੂੰ ਲੈ ਕਰਾਂ ਭੋਲਿਆ, ਖੜਾ ਕਰ ਦੇ। ਠੀਕ,
ਮਨਦੀਪ ਸਿੰਘ 19 ਮਾਡਲ ਆ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ।
ਠੀਕ ਹੈ ਜੀ। ਠੀਕ ਹੈ ਜੀ।
ਤੇਰੀ ਵੀਡੀਓ ਸ਼ੇਅਰ ਕਰਕੇ ਆ ਜੇ, ਘੋੜਾ ਬੰਪਰ ਗਿਫਟ।
ਠੀਕ ਆ।
ਹੋਰ ਦੱਸ।
ਕੋੜਾ ਬੰਪਰ ਗਿਫਟ ਮਿਲੂਗਾ।
ਗਿਫਟ। ਚਾਰੇ ਟਾਇਰ ਨਵੇਂ ਆ, ਕਨੋਪੀ ਨਾਲ ਦੀ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਿਆ ਹੋਇਆ ਤੇ ਟਰੈਕਟਰ ਗੇਅਰ ਇੰਜਨ ਦਾ ਬਹੁਤ ਹੀ ਵਧੀਆ।
ਠੀਕ ਹੈ ਜੀ। ਕਾਗਜ਼ ਕੂਗਜ਼ ਓਕੇ ਹੈ ਜੀ।
ਮੈਂ ਹਾਂ ਜ਼ਿੰਮੇਵਾਰੀ ਹੈ ਜੀ ਉਹਦਾ, ਸਾਡੀ ਜ਼ਿੰਮੇਵਾਰੀ ਹੈ ਬਾਈ।
ਜੀ। ਕਿੰਨੀ ਡਿਮਾਂਡ ਜੀ?
ਬੋਲੋ। 6,70,000।
670। ਲੈਣ ਦੇਣ
ਤੂੰ ਦੱਸ ਦੇ।
40,000 ਰੁਪਇਆ ਕਰ ਦਿਓ ਮਾਨਤਾਨ।
ਮੈਂ ਕਿਹਾ 50,000 ਤੋਂ ਘੱਟ ਸਾਡੇ ਨਾਲ ਗੱਲ ਹੀ ਨਾ ਕਰਿਆ ਕਰੋ।
ਠੀਕ ਆ, ਫਿਰ 50 ਕਰ ਦਿਓ, ਫਿਰ 50 ਕਰ ਦਿਓ।
ਇੱਕੋ ਰੇਟ ਬੋਲਾਂ, ਯੈਸ ਨੋ ਹੀ ਆ, ਐਦੂ ਨਹੀਂ ਘਟਣਾ।
ਹਾਂਜੀ, ਜੈਸ ਨੋ ਜੀ। ਠੀਕ ਆ।
ਪੂਰਾ 6 ਲੱਖ।
70,000 ਰੁਪਇਆ ਮਾਨਤਾਨ
ਇੰਨਾ ਹੈਰਾਨ ਕਿਉਂ ਹੁੰਨਾ?
ਜੀ।
ਅਦੇ ਹੋਰ ਵੀ ਕਰ ਦਾਂਗੇ, ਉਹ ਮੈਂ ਤੈਨੂੰ ਦੱਸੂਗਾ ਕਿਵੇਂ ਹੋਊਗਾ ਉਹ।
ਜੀ ਠੀਕ ਆ। ਠੀਕ ਹੈ ਜੀ।
70,000 ਮਾਨਤਾਨ ਕਰਤਾ, ਦੇਖ ਕੇ ਹਿਸਾਬ ਹੈ ਕੋਈ 6 ਲੱਖ ਦਾ,
ਠੀਕ ਹੈ ਜੀ। 36 30 ਦੇ ਵਿੱਚੋਂ ਬਾਈ।
19 ਮਾਡਲ ਉਹ ਵੀ।
ਹਾਂ, ਟਰੈਕਟਰ ਬਹੁਤ ਵਧੀਆ, ਰੰਗ ਰੋਗਨ ਦਾ ਪੂਰਾ ਐਨ ਜਮਾ ਸਾਫ਼ ਪਿਆ ਹੋਇਆ ਬਾਈ।
ਹਾਂਜੀ, 1500 ਘੰਟਾ ਚੱਲਿਆ ਜੀ।
1500 ਘੰਟਾ।
ਹਾਂਜੀ,
ਹੁਣ ਤਾਂ ਜਮਾ ਚੁਣ ਕੇ ਪੀਸ ਲੈ ਕੇ ਆਏ ਆ ਸ਼ਰਮਾ ਜੀ ਤੁਸੀਂ, ਹੈਂ ਸਾਰੇ ਪੀਸ।
ਜਮਾ ਰੁਪਈਏ ਦੇ ਰੁਪਈਏ, ਕੋਈ ਮਾੜਾ ਹੈਗਾ ਦੱਸੋ, ਦੱਸੋ ਕਿਹੜਾ ਮਾੜਾ ਇੱਥੇ।
ਹਾਂ ਬਿਲਕੁਲ ਜੀ।
ਮਨਦੀਪ ਸਿਆਂ ਤੇਰੀ ਵੀਡੀਓ ਦੇਖ ਕੇ ਆਇਆ, ਨਾਲ ਲਿਆ ਬਾਈ ਸ਼ਾਰਟ ਸਕਰੀਨ।
ਜੀ।
ਪਹਿਲਾਂ ਤਾਂ ਤੇਰਾ ਤੇ ਤੇਰੀ ਕੋਈ ਟਰੈਕਟਰ ਵਿਕਦਾ ਸਾਡੀ ਤੇਰੀ ਵੀਡੀਓ ਤੇ, ਤੈਨੂੰ 2000।
ਜੀ, ਠੀਕ ਹੈ ਜੀ।
ਬਿਹਾਰੀ ਗੱਲ ਆ ਬਾਈ।
ਜੀ ਜੀ।
ਬਾਈ ਤੇ ਵੀਡੀਓ ਦੇਖ ਕੇ ਆਉਣਾ ਵੀਰੇ, ਹੱਥ ਬੰਨ੍ਹ ਕੇ ਬੇਨਤੀ ਆ, ਸ਼ਾਰਟ ਸਕਰੀਨ ਲੈ ਕੇ ਆਏ, ਕਿਉਂ ਇਹਦੀ ਮਿਹਨਤ ਕਰਦੇ ਨੇ ਬਾਈ।
ਠੀਕ।
ਕਿ ਨਹੀਂ ਬਾਈ?
ਸਹੀ ਹੈ ਜੀ।
ਕਰੀ ਇਹਨੂੰ ਬੰਦ ਇੱਕ ਮਿੰਟ। 1000 ਰੁਪਇਆ ਚਾਬੀ ਨਾਲ ਸੋਨੂੰ। ਭੋਲੂ ਸੋਚੀ ਜਾਂਦਾ ਕਿ ਮੇਰਾ ਪਿਓ ਬੋਲੀ ਕੀ ਜਾਂਦਾ।
ਆ ਜਾ ਭੋਲੂ, ਇੱਧਰ ਆ ਜਾ, ਆ ਜਾ ਓਏ, ਆ ਜਾ ਯਾਰ, ਓਏ ਆ ਜਾ ਭਰਾਵਾ।
ਆ ਜਾ।
ਭੋਲੂ ਸੋਚੀ ਜਾਂਦਾ ਉਧਰ।
ਕੀ ਹੋ ਗਿਆ?
ਨਾ ਨਾ, ਮੈਨੂੰ ਤਾਂ ਕੀ ਹੋਣਾ ਗਾ।
1000 ਰੁਪਇਆ ਚਾਬੀ ਨਾਲ, ਇੰਜਨ ਦਾ ਤੇਲ ਚੇਂਜ, ਡੰਡਾ, ਫੱਟੀ, ਬੈਟਰੀ। ਜੇ ਨਹੀਂ ਪਸੰਦ, ਨਹੀਂ ਪਸੰਦ ਚੇਂਜ।
ਸਾਰੀ ਅਸੈਸਰੀ ਕਹਿ ਦਿਓ। ਸਾਰਾ ਅਸੈਸਰੀ ਚੇਂਜ ਆ।
ਠੀਕ ਹੈ ਗੱਲ ਵੀਰੇ, ਜੱਗੋਂ ਆਹੀ ਖੱਟਿਆ। ਠੀਕ ਹੈ ਗੱਲ ਵੀਰੇ। ਟਰੈਕਟਰ ਆਪਣੇ ਕੋਲੇ ਹੋਰ ਵੀ ਆ ਰਹੇ ਆ ਵੀਰੇ। ਠੀਕ ਹੈ ਗੱਲ। ਕੋਈ ਬੰਨੇ ਨਹੀਂ ਹੈਗੇ ਰੇਟਾਂ ਰੂਟਾਂ ਨਾਲ, ਪੁਰਾਣੇ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜਾਊਗਾ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ। ਟਰੈਕਟਰ ਓਨੇ ਕੁ ਦਾ ਹੀ ਕੱਟਿਆ ਜਾਊ ਜਿੰਨੇ ਕੁ ਦਾ ਹੋਊਗਾ।
ਜੀ, ਸਹੀ ਹੈ ਜੀ, ਬਿਹਾਰੀ ਜੀ, ਕੰਡੀਸ਼ਨ ਦੇ ਹਿਸਾਬ ਨਾਲ।
ਬਿਹਾਰੀ ਗੱਲ ਹੈ ਨਾ ਬਾਈ? ਜੇ ਨਾ ਸਾਡਾ ਰੇਟ ਪਸੰਦ ਆਇਆ, ਵੇਚ ਕੇ ਪੈਸੇ ਦੇ ਦਿਓ, 15 ਦਿਨਾਂ ਦੀ ਮੋਹਲਤ ਦੇ ਦਾਂਗੇ।
ਜੀ। ਠੀਕ ਹੈ ਜੀ।
ਇਹ ਗਲਤ ਗੱਲ ਆ ਵੀਰੇ?
ਸਹੀ ਹੈ ਜੀ।
ਵੀਡੀਓ ਵਧੀਆ ਲੱਗੀ। ਮੇਰਾ ਮੋਬਾਈਲ, ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਹੱਥ ਬੰਨ੍ਹ ਕੇ, ਜਿਹੜੇ ਕਹਿੰਦੇ ਹੁੰਦੇ ਆ ਕਿ ਐਵੇਂ ਨਾ ਆਫਰਾਂ ਊਫਰਾਂ 'ਚ ਜਾਇਆ ਕਰੋ, ਐਵੇਂ ਨਾ ਗਿਫਟਾਂ ਗੁਫਟਾਂ 'ਚ ਜਾਇਆ ਕਰੋ, ਤੁਸੀਂ ਦੇ ਕੇ ਦੇਖੋ ਬਾਈ, ਫੇਰ ਪਤਾ ਲੱਗੂਗਾ ਕੀ ਲੱਗਦਾ ਜੇਬ 'ਚੋਂ।
ਸਹੀ ਹੈ ਜੀ।
ਅਸੀਂ ਪਿਛਲੇ ਹਿੱਸਿਆਂ 'ਚੋਂ ਤੇਲ ਨਹੀਂ ਕੱਢਦੇ, ਅਸੀਂ ਪਾਉਂਦੇ ਆ, ਅਸੀਂ ਪੈਸੇ ਲਾ ਕੇ ਦਿੰਦੇ ਆ, ਚੀਜ਼ ਬਣਾ ਕੇ ਦਿੰਦੇ ਆ ਟਰੈਕਟਰ ਦੀ। ਠੀਕ ਹੈ ਨਾ ਗੱਲ ਆ ਬਾਈ? ਜਿੰਨੀ ਕਿ ਸਾਡੀ ਪਹੁੰਚ ਆ ਉਨਾ ਕੁ ਅਸੀਂ ਕਰੀ ਜਾਂਦੇ ਹਾਂ, ਜਿੰਨੀ ਕਿ ਤੁਹਾਡੀ ਪਹੁੰਚ ਆ ਤੁਸੀਂ ਕਰੀ ਜਾਂਦੇ ਹੋ।
ਸਹੀ ਹੈ ਜੀ।
ਐਵੇਂ ਬੇਫਾਲਤੂ ਨਾ ਭੰਡਿਆ ਕਰੋ, ਜੇ ਅਸੀਂ ਚੱਲ ਪਏ ਫਿਰ ਕੰਮ ਲੋਟ ਨਹੀਂ ਆਉਣਾ। ਠੀਕ ਆ ਬਾਈ? ਬਾਈ ਬੇਨਤੀ ਹੱਥ ਬੰਨ੍ਹ ਕੇ।
ਬਾਕੀ ਬਾਈ ਬੁੱਧਵਾਰ ਨੂੰ ਸ਼ਰਮਾ ਜੀ ਦੀ ਆਪਦੀ ਸਪੈਸ਼ਲ ਮੰਡੀ ਹੁੰਦੀ ਆ।
ਬੁੱਧਵਾਰ ਨੂੰ ਨਾ ਪੁੱਛਿਆ ਕਰੋ ਕਿ ਸ਼ਰਮਾ ਕੌਣ ਆ, ਕੋਈ ਨਹੀਂ ਦੱਸਦਾ ਕਿ ਸ਼ਰਮਾ ਕੌਣ ਆ, ਕਿ ਇੰਨੀ ਕੁ ਜ਼ਿਆਦੇ ਬਣੀ ਹੋਈ ਆ ਸਾਡੀ ਕਿ ਜਾਣਦੇ ਸਾਰੇ ਆ, ਪਰ ਦੱਸਦਾ ਕੋਈ ਨਹੀਂ ਹੈਗਾ ਕਿ ਸ਼ਰਮਾ ਕੌਣ ਆ। ਠੀਕ ਹੈ ਨਾ ਗੱਲ ਵੀਰੇ?
ਇਹ ਪਤਾ ਹੀ ਹੈ, ਪਤਾ ਹੀ ਹੈ ਸਾਰਿਆਂ ਨੂੰ ਜੀ।
ਠੀਕ ਹੈ ਗੱਲ। ਮੇਰੇ ਕੋਲੇ ਜੇ ਘਰੇ ਆਉਣਾ, ਰਾਮਾ ਰੋਡ ਤੋਂ ਸੰਗਤ ਰੋਡ ਤੇ 7 ਨੰਬਰ ਗਲੀ 'ਚ ਮੇਰਾ ਗਡਾਊਨ ਆ। ਮੇਰਾ ਮੋਬਾਈਲ ਨੰਬਰ 94788 45145, ਦੂਜਾ ਨੰਬਰ 88729 45145। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ, ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ।